ਸਤਨਾਮਪੁਰਾ ਦੇ ਅਦੀਨ ਪਿੰਦੇ ਰਾਜਾ ਗਾਰਡਨ ਵਿਖੇ ਬਾਹਰ ਸੁਪ ਸੇਕ ਰਹੀਆਂ ਔਰਤਾ ਕੋਲੋਂ ਦਾਤਰ ਦੀ ਨੋਕ ਤੇ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਕੀਤੇ ਸਤਨਾਮਪੁਰਾ ਪੁਲਿਸ ਨੇ ਕਾਬੂ माननीय डीजीपी साहब और एसएसपी कपूरथला श्री गौरव टुड़ा जी ओना दी दिशा निर्देश देपर माडे अंतरराष्ट्रीय खिलाफ लगातार मुहिम साडी जारी है ओजे विच साडी थाना सतनापुर आदि पुलिस नु सीआईडी दी टीम दे मदद दे नाल एक बहुत अच्छी सफलता हासिल मिली है ए विच एक वारदात हुई सी जी 22 दिसंबर नु ਰਾਜਾ ਗਾਰਡਨ ਕਲੋਨੀ ਬੰਦੀ ਹੈ ਸਤਨਾਪੁਰਾ ਥਾਣਾ ਦੇ ਵਿੱਚ ਜਿੱਦੇ ਦੋ ਨੌਜਵਾਨ ਦਾਤ ਦਿਖਾ ਕੇ ਲੇਡੀ ਦੇ ਚੇਨ ਖੋਹ ਕਰਦੇ ਆਇਏ। ਇਹ ਕਾਫੀ ਸੈਂਸੇਸ਼ਨਲ ਕ੍ਰਾਈਮ ਸੀਗਾ ਜਿਹਦੇ ਵਿੱਚ ਲੋਕਾਂ ਦੇ ਮੰਨ ਦੇ ਵਿੱਚ ਕਾਫੀ ਸਹਿਮ ਦਹਿਮ ਹੋਲ ਸੀ। ਤੁਰੰਤ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਐਫ ਆਈ ਆਰ 163/24 ਥਾਣਾ ਸਤਨਾਪੁਰਾ ਅੰਡਰ ਵੈਰੀ ਸੈਕਸ਼ਨਸ ਆਫ 스내ਚਿੰਗ ਹੋ ਕਰੇਗੇ। ਆਪਣੀਆਂ ਟੀਮਾਂ ਬਣਾ ਦਿੱਤੀਆਂ ਸਪੈਸ਼ਲਾਈਜ਼ਡ ਟੀਮਸ ਜਿਵੇਂ ਇਨਚਾਰਜ ਸਬ ਇਨਸਪੈਕਟਰ ਬਿਸਮੰਦੀ ਅੰਡਰ ਸੀਸੀਟੀਵੀ ਫੁਟੇਜ ਪਲੱਸ ਹੋਰ ਡੰਕ ਕਲੈਕਸ਼ਨ ਔਰ ਜਿਹੜੇ ਸੀਸੀਟੀਵੀ ਫੁਟੇਜ ਜੀ ਸਾਨੂੰ ਮੌਕੇ ਤੋਂ ਮਿਲੀਆਂ ਸੀਗੀਆਂ ਉਹਦੇ ਉੱਪਰ ਸਾਡੀਆਂ ਟੀਮਸ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਲਗਾਤਾਰ 10 ਦਿਨ ਸਾਡੀ ਟੀਮਾਂ ਇਹਦੇ ਉੱਪਰ ਲੱਗੀਆਂ ਰਹੀਆਂ ਵਿੱਚ ਕਾਫੀ ਮੁਸ਼ਕਲਾਂ ਵੀ ਪੇਸ਼ ਆਈਆਂ ਪਰ ਪਰਸਿਸਟੈਂਟ ਕਾਰਵਾਈ ਕਰਦੇ ਹੋਏ ਅਸੀਂ ਇਹ ਬੰਦਿਆਂ ਨੂੰ ਟ੍ਰੇਸ ਕਰ ਲਿਆ ਜਿਹੜੇ ਕਿ ਇਹ ਤਿੰਨ ਸਾਨੂੰ ਮੁਜਰਮ ਦੇ ਵਿੱਚ ਦੋਸ਼ੀ ਪਾਏ ਗਏ ਅ ਮਧੁਰ ਮਗੂ ਜਿਹੜਾ ਜੀ ਸ਼ੈਖ ਸ਼੍ਰੀ ਭਗਤ ਸਿੰਘ ਦਾ ਰਹਿਣ ਵਾਲਾ ਹੈ ਗੁਰਪ੍ਰੀਤ ਉਸ ਗੌਰਵ ਇਹ ਅਲਾਚੌਰ ਸ਼੍ਰੀ ਭਗਤ ਸਿੰਘ ਨਗਰ ਜਿਨੇ ਦਾ ਰਹਿਣ ਵਾਲਾ ਹੈ ਤੇ ਆਫਦਾਕ ਇਲੀਸ ਸੌਰਵ ਜਿਹੜਾ ਕੀ ਹੈ ਫਗਵਾੜੇ ਦਾ ਰਹਿਣ ਵਾਲਾ ਹੈ ਇਹ ਬੜੇ ਪੇਸ਼ੇਵਾਰ ਮੁਜਰਮ ਹੈਗੇ ਨੇ ਦੋ ਦੇ ਖਿਲਾਫ ਆਲਰੇਡੀ ਪਹਿਲਾਂ ਵੀ ਪਰਚੇ ਦਰਜ ਨੇ ਗੁਰਪ੍ਰੀਤ ਇਲੀਸ ਗੌਰਵ ਦੇ ਖਿਲਾਫ 10 ਪਰਚੇ ਆਲਰੇਡੀ ਹੈਗੇ ਨੇ ਇਹ ਵੀ ਜ਼ਿਆਦਾ ਕਰਕੇ ਚੋਰੀਆਂ ਦੇ ਤੇ ਐਨਡੀਪੀਐਸ ਦੇ ਕੇਸਿਸ ਨੇ ਆਫਟਰ ਉਰਫ ਸੌਰਵ ਦੇ ਖਿਲਾਫ ਚਾਰ ਪਰਚੇ ਆਲਰੇਡੀ ਹੈਗੇ ਨੇ ਇਹਦੇ ਵਿੱਚ ਵੀ ਇਹ 379ਵੀਂ ਔਰ ਜਿਹੜੇ ਘਰਾਚੋ ਚੋਰੀਆਂ ਕਰਨ ਵਾਲੇ ਉਹ ਪਰਚੇ ਹੈਗੇ ਆ ਤੇ ਇਹ ਰੀਸੈਂਟਲੀ ਨੀਂਨਾ ਡੇਢ ਮਹੀਨਾ ਹੀ ਹੋਇਆ ਸੀਗਾ ਬੇਲ ਤੇ ਆਏ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਜਿਹੜੀ ਸਾਡੀ ਵਾਰਦਾਤ ਦੇ ਵਿੱਚ ਚੀਨੀ ਖੋਹ ਨਾ ਨੇ ਵਾਲੀਆਂ ਖੋਹ ਕੀਤੀਆਂ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਾਲੀਆਂ ਵੀ ਇਹਨਾਂ ਕੋਲੋਂ ਰਿਕਵਰ ਹੋਈਆਂ ਨੇ ਹੋਰ ਇਹਨਾਂ ਨੇ ਪੁੱਛਿਆ ਜਦੋਂ ਸੱਤਿਆ ਨਾਲ ਕੀਤੀ ਗਈ ਤੇ ਇੱਕ ਇਹਨਾਂ ਦੇ ਕੋਲ 32 ਗੋਲ ਦਾ ਪਿਸਤਲ ਵੀ ਰਿਕਵਰ ਹੋਇਆ ਜਿਹੜਾ ਕਿ ਇਹਨੋਂ ਕੋਈ ਕੋਈ ਜੇਲ ਦੇ ਵਿੱਚ ਮਿਲਿਆ ਹੋਇਆ ਸੀਗਾ ਗੁਰਪ੍ਰੀਤ ਨੂੰ ਉਹਨੇ ਉਹਨੂੰ ਉਹਨੂੰ ਪ੍ਰਕਿਆਰ ਕਰਵਾਇਆ ਸੀਗਾ ਫੇਰ ਇਹਨਾਂ ਤੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਨਾਂ ਨੇ ਜਿਹੜੀ ਮੌਕੇ ਤੇ ਕਿੱਟ ਰੱਖੀ ਹੋਈ ਸੀ ਜਿਹੜੇ ਜੈਕਟ ਕੱਪੜੇ ਪਾਏ ਹੋਏ ਸੀ ਉਹ ਸਾਰੇ ਸਾਡੇ ਕੋਲੇ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਦੋ ਇਹਨਾਂ ਦੇ ਕੋਲੇ ਟॉय ਪਿਸਟਲਸ ਵੀ ਰਿਕਵਰ ਹੋਏ ਕਦੀ ਇਹ ਸਿਰਫ ਡਰਾਵੇ ਵਾਸਤੇ ਦਿਖਾਉਣ ਵਾਸਤੇ ਜਿਹੜੇ ਇਹਦਾ ਵੀ ਇਸਤੇਮਾਲ ਕਰਦੇ ਸੀਗੇ ਤਾਂ ਇਹਨਾਂ ਦੀ ਅਰੈਸਟ ਦੇ ਨਾਲ ਇੱਕ ਜਿਹੜੇ ਹੈਗੇ ਪੇਸ਼ਾਵਰ ਜਿਹੜੇ ਮੁਜ਼ਰਰਮ ਨੇ ਜਿਹੜੇ ਹੋਰ ਵੀ ਅੱਗੇ ਵਾਰਦਾਤਾਂ ਜਿਹੜੇ ਕਰਨੀਆਂ ਸੀ ਉਹ ਵੀ ਰੁੱਤੀਆਂ ਨੇ ਤੇ ਸਾਡੀ ਜਿਹੜੀ ਇਹ ਵਾਰਦਾਤ ਚ ਰਿਕਵਰੀ ਵੀ ਪ੍ਰੋਪਰ ਹੋਈ ਹੈ ਬੜੀ ਮਿਹਨਤ ਕੀਤੀ ਹੈ ਜੀ ਟੀਮ ਨੇ ਇਹਨਾਂ ਨੇ ਜੋ ਪੁੱਛੀਛ ਦੱਸਿਆ ਕਿ ਇੱਕ ਅਡੇ ਹੋਟ ਸ਼ਹਿਰਾਂ ਚ ਜਿਵੇਂ ਨਵਾਂ ਸ਼ਹਿਰ ਚ ਵੀ ਇਹਨਾਂ ਨੇ ਕੋਈ ਡੇਲੀ ਆਪ ਤੋਂ ਗੱਲਾਂ ਗੱਲੇ ਤੋਂ ਪੈਸੇ ਚੋਰੀ ਕੀਤੇ ਐ ਕੋਈ ਠੇਕੇ ਦੇ ਬਾਹਰ ਹੁੰਦੇ ਸੀ ਕੋਈ गिर ਗਿਆ ਤਾਂ ਉਹਦੇ ਵੀ ਪੈਸੇ ਚੋਰੀ ਕਰ ਲਨੇ ਸੋ ਛੋਟੀਆਂ ਮੋਟੀਆਂ ਵੀ ਇਹ ਚੋਰੀਆਂ ਕਰਦੇ ਹੁੰਦੇ ਸੀਗੇ ਤੇ ਦਾਅ ਦਿਖਾ ਕੇ ਵਪਨ ਦਿਖਾ ਕੇ ਇਹਨਾਂ ਦਾ ਮੇਨ ਮਾਡਲ ਅਪਰੈਂਡੀ ਸੀਗਾ ਤੋਂ ਇਸ ਦੇ ਨਾਲ ਹੀ ਸਾਡੀ ਇਹ ਟੀਮ ਨੂੰ ਹੈ ਬੜੀ ਅੱਛੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਤੇ ਇਹ ਜਿਹੜੀ ਮੁਹੰਮਦ ਸਾਡੀ ਅੱਗੇ ਵੀ ਲਗਾਤਾਰ ਜਾਈਏ ਇਹ ਵਿੱਚ ਮਾਸਟਰਮਾਈਂਡ ਜੀ ਗੁਰਪ੍ਰੀਤ ਹੈ ਜੀ ਜਿਹੜਾ ਨਵਾਂ ਸ਼ਹਿਰ ਦਾ ਅਲਾਚੌਂਦਾ ਰਹਿਣ ਵਾਲਾ ਹੈਗਾ ਇਹ ਇੱਕ ਦੂਜੇ ਨੂੰ ਸ਼ਹਿਰ ਚ ਮਿਲੇ ਛਿੱਟਾ ਛਿੱਟਾ ਲਾਉਣ ਦੇ ਆਦੀ ਹੈਗੇ ਨੇ ਡਰਗ ਐਡਿਕਟ ਹੈਗੇ ਨੇ ਤੇ ਜਿਹੜਾ ਸਾਡਾ ਇੱਥੇ ਫਗਵਾੜੇ ਦੇ ਵਿੱਚ ਲੜਕਾ ਕਿਉਂ ਜਾਇਗਾ ਵਾ ਉਹ ਬੇਸਿਕਲੀ ਇਹਨਾਂ ਨੂੰ ਅ ਇੱਥੇ ਦੇਖੀ ਰਹੀ ਹਾਂ ਕਿ ਤੁਹਾਨੂੰ ਦੱਸਾਂ ਕਿ ਕਿਹੜਾ ਏਰੀਆ ਬੈਟਰ ਹੈ ਜਿੱਥੇ ਤੁਸੀਂ ਵਾਣਦਤ ਕਰਕੇ ਤੇ ਤੁਸੀਂ ਫੜੇ ਨਹੀਂ ਜਾਉਂਗੇ ਤੇ ਕੋਈ ਟੀ ਨਹੀਂ ਨਿਕਲ ਸਕਦਾ ਗੁਰਪ੍ਰੀਤਾ ਇਹਦੇ ਸਾਰੇ ਜਲੰਧਰ ਦੇ ਪਰਚੇ ਹੈਗੇ ਜੀ ਸਿਟੀ ਜਲੰਧਰ ਦੇ ਵਿੱਚ ਇਹਦੇ ਚਾਰ ਪਰਚੇ ਹੈਗੇ ਨੇ ਤੇ ਇਹ ਰੀਸੈਂਟਲੀ ਦਸੰਬਰ ਮਹੀਨੇ ਦੇ ਵਿੱਚ ਹੀ ਬੇਲੌਂਗ ਕਿਸ ਤਰ੍ਹਾਂ ਦੇ ਪਲਾਨਿੰਗ ਕਰਦਾ ਜਿਹੜੇ ਪਰਸਨਨੈਂਟ ਮੈਂਥ ਕਰਨੀ ਪਈ ਇਹਨਾਂ ਦਾ ਜੀ ਬਹੁਤ ਘੁੰਮਦੇ ਸੀ ਗਲੀਆਂ ਚ ਜਿੱਥੋਂ ਇੱਥੋਂ ਤਾਂ ਕਿ ਇਹਨਾਂ ਨੂੰ ਝਾਕਾ ਜੀ ਪਲੱਸ ਇਹਨਾਂ ਨੇ ਵਿੱਚ ਕੱਪੜੇ ਵੀ ਚੇਂਜ ਕੀਤੇ ਆ ਤਾਂ ਕਿ ਜਿਹੜਾ ਕਿ ਸਾਡੀ ਪਛਾਣ ਨਾ ਹੋ ਸਕੇ ਕੋਈ ਚੀਜ਼ ਜਿਹੜੀ ਸੇਮ ਸੇਮ ਜਿਹੜੀ ਸ਼ਾਰਪਨ ਵੀ ਤਫਵਾੜਾ ਵੀ ਪਈ ਸੀ ਉਹ ਉਹੀ ਜਗ੍ਹਾ ਤੋਂ ਬਰਾਮਦ ਕੀਤੀ ਹੋਈ ਆ ਹਾਂਜੀ ਹਾਂਜੀ ਉਹ ਵੀ ਬਰਾਮਦ ਹੋ ਗਈ ਹੈ ਜਿਹੜੀ ਕਿੱਟ ਹੈ ਬਰਾਮਦ ਹੋ ਗਈ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਉਹ ਵੀ ਬਰਾਮਦ ਹੋ ਗਿਆ ਦਾਤ ਵਰਤਿਆ ਉਹ ਵੀ ਬਰਾਮਦ ਹੋ ਗਿਆ ਹੋਇਆ ਤੇ ਜਿਹੜੀ ਸਨੈਚ ਕੀਤੀ ਹੋਈ ਜਿਹੜੀ ਸਾਡੀ ਸਾਡੇ ਕੇਸ ਵਿੱਚ ਚੀਨ ਹੈ ਉਹ ਵੀ ਬਰਾਮਦ ਮੜਮੇ ਕਿਹੜੀ ਜਗ੍ਹਾ ਉੱਤੇ ਰਹੇ ਇਹਨਾਂ ਜੀ ਅਰੈਸਟ ਹੈਗੇ ਆ ਅਲਾਚੌਰ ਕੋ ਵੀ ਕਰੀ ਹੈ ਜੀ ਜਿੱਥੇ ਇਹਨਾਂ ਦਾ ਇਹ ਰਹਿਾਈਸ਼ੀ ਹੈਗੇ ਨੇ ਇੱਥੋਂ ਵਾਰਤਾਤ ਕਰਕੇ ਇੱਥੋਂ ਭੱਜ ਗਏ ਸੀਗੇ ਔਰ ਅਲਾਚੌਰ ਤੱਕ ਸਾਡੀ ਟੀਮ ਨੇ ਇਹਨਾਂ ਦਾ ਮਗਰਾ ਕੀਤਾ ਤੇ ਉੱਥੋਂ ਜਾਨੂੰ ਸਕਸੈਸਫੁਲੀ ਰਾਉਂਡ ਅਪ ਕੀਤਾ ਹੈ ਥੈਂਕ ਯੂ ਬਹੁਤ ਜੀ